ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤੇਈ ਕੁੰਡੇ ਪਾਏ ਆ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਜੀ। ਕੁੰਡੇ ਆਪਾਂ ਨਾਲ ਦੀ ਨਾਲ ਤੁਹਾਨੂੰ ਬਣਾਵਾਂਗੇ ਜਦੋਂ ਦੱਸ ਦਾਂਗੇ। ਤੇ ਡਿਜ਼ਾਈਨ ਬਹੁਤ ਸੋਹਣਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ, ਡਿਜ਼ਾਈਨ ਬਹੁਤ ਸੋਹਣਾ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਤੇ ਚੈਨਲ ਨੂੰ ਕਰ ਲਿਓ ਜੀ subscribe. ਤੇ ਚਲੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਆਹ ਕੁੰਡਾ ਤਾਰ ਕੇ ਆਪਾਂ ਪੰਜ ਕੁੰਡੇ ਸਿੱਧੇ ਬਣਾ ਲਏ। ਤੇ ਹੁਣ ਆਪਾਂ ਆਹ ਵਾਲੇ ਦੋ ਕੁੰਡੇ ਆ ਜਿਹੜੇ, ਇਸ ਕੁੰਡੇ ਨੂੰ ਥੋੜ੍ਹਾ ਜਿਹਾ ਲੂਜ਼ ਕਰ ਲਵਾਂਗੇ, ਇਸ ਤਰ੍ਹਾਂ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ, ਅੱਗੇ ਬਣਾਵਾਂਗੇ। ਆਹ ਕੁੰਡਾ ਵੀ ਆਪਾਂ ਇਹਦੇ ਨਾਲ ਹੀ ਗਿਣਨਾ, ਦੋ ਕੁੰਡੇ ਹੋ ਗਏ ਆਪਣੇ, ਤਿੰਨ ਤੇ ਚਾਰ ਕੁੰਡੇ। ਹੁਣ ਆਪਾਂ ਧਾਗਾ ਪਿੱਛੇ ਰੱਖਾਂਗੇ, ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਤੇ ਹੁਣ ਆਪਾਂ ਧਾਗਾ ਆਪਣੇ ਵੱਲ ਰੱਖਾਂਗੇ ਤੇ ਆਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਹੁਣ ਆਪਾਂ ਬਣਾਵਾਂਗੇ ਜੀ ਤਿੰਨ ਕੁੰਡੇ ਬਣਾਉਂਦੇ ਆ, ਦੋ, ਤਿੰਨ। ਫਿਰ ਤੋਂ ਆਪਾਂ ਆਹ ਵਾਲਾ ਕੁੰਡਾ ਦੋਨੇ ਇਸ ਤਰ੍ਹਾਂ ਉਲਟਾ ਕੇ ਤੇ ਦੋਵਾਂ ਦਾ ਇੱਕ ਕਰਾਂਗੇ, ਜਿਵੇਂ ਆਪਾਂ ਇੱਧਰ ਬਣਾਏ ਸੀ ਆਹ ਆਹ ਵਾਲੇ ਕੁੰਡੇ ਤੇ। ਲਾਸਟ ਤੇ ਵੀ ਆਪਣੇ ਕੋਲ ਦੇਖੋ ਜੀ ਇਹਦੇ ਸਣੇ ਛੇ ਕੁੰਡੇ ਆ ਤੇ ਆਪਾਂ ਇਹਨਾਂ ਨੂੰ ਸਿੱਧੇ ਬਣਾ ਲੈਂਦੇ ਆ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ ਜੀ, ਕੁਛ ਵੀ ਨਹੀਂ ਕਰਨਾ ਹੈਗਾ, ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ ਆ। ਤੇ ਆਪਾਂ ਇਹ ਸਿਲਾਈ ਬਣਾ ਕੇ ਫਿਰ ਮਿਲਦੇ ਹਾਂ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ, ਫਿਰ ਤੋਂ ਆਪਾਂ ਸਿੱਧੇ ਪਾਸੇ ਆ ਗਏ। ਆਪਾਂ ਹੁਣ ਬਣਾਏ ਜੀ ਦੋ ਕੁੰਡੇ ਬਣਾ ਲਏ, ਇੱਕ ਕੁੰਡਾ ਤਾਰ ਕੇ ਤਿੰਨ, ਚਾਰ, ਚਾਰ ਕੁੰਡੇ ਬਣਾ ਲਏ ਜੀ ਹੁਣ ਆਪਾਂ ਸਿੱਧੇ ਇੱਥੇ। ਹੁਣ ਆਪਣਾ ਆਹ ਵਾਲਾ ਕੁੰਡਾ ਦੇਖੋ, ਪਹਿਲਾਂ ਆਪਾਂ ਇੱਥੇ ਘਟਾਇਆ ਸੀਗਾ, ਦਿਖਦਾ ਨਹੀਂ ਹੈਗਾ, ਨੀਚੇ ਦਬਿਆ ਹੋਇਆ ਆ, ਸੌਰੀ ਅਗਲੇ 'ਚ ਆਈ।
ਹਾਂਜੀ, ਆਹ ਕੁੰਡਾ ਆਪਾਂ ਨਾਲ ਲਵਾਂਗੇ, ਦੋਵਾਂ ਦਾ ਇੱਕ ਕਰਾਂਗੇ। ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਾਂ ਪਿੱਛੇ ਰੱਖਾਂਗੇ। ਹੁਣ ਆਪਣੇ ਕੋਲੇ ਆਹ ਤਿੰਨ ਕੁੰਡੇ ਹੋ ਗਏ, ਇਹਨਾਂ ਨੂੰ ਆਪਾਂ ਉਲਟੇ ਬਣਾਵਾਂਗੇ। ਹੁਣ ਧਾਗਾ ਆਪਣੇ ਵੱਲ ਹੀ ਰੱਖਾਂਗੇ। ਤਿੰਨ ਕੁੰਡੇ ਆਪਾਂ ਸਿੱਧੇ ਬਣਾਉਣੇ ਆ, ਸਿੰਗਲ ਸਿੰਗਲ। ਅੱਗੇ ਆਪਾਂ ਆਹ ਕੁੰਡਾ ਘਟਾਉਣਾ ਹੈਗਾ ਤੇ ਦੋ ਕੁੰਡੇ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ ਕਰ ਦਿਆਂਗੇ। ਬਾਕੀ ਦੇ ਕੁੰਡੇ ਆਪਾਂ ਫਿਰ ਸਿੱਧੇ ਬਣਾ ਲੈਂਦੇ ਹਾਂ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ, ਫਿਰ ਤੋਂ ਸਿੱਧੇ ਪਾਸੇ ਆ ਗਏ। ਹੁਣ ਆਪਾਂ ਜਿਹੜੇ ਸਿੱਧੇ ਕੁੰਡੇ ਆਪਾਂ ਇੱਕ ਕੁੰਡਾ ਛੱਡ ਕੇ ਬਾਕੀ ਦੇ ਕੁੰਡੇ ਆਪਾਂ ਬਣਾ ਲੈਂਦੇ ਹਾਂ। ਆਹ ਵਾਲਾ ਕੁੰਡਾ ਆਪਾਂ ਇਹਦੇ ਨਾਲ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਧਾਗਾ ਫਿਰ ਆਪਾਂ ਪਿੱਛੇ ਰੱਖਾਂਗੇ। ਹੁਣ ਜਿਹੜੇ ਆਪਣੇ ਕੋਲ ਆ ਵਿੱਚ ਕੁੰਡੇ ਆ, ਇਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ। ਹੁਣ ਧਾਗਾ ਆਪਣੇ ਵੱਲ ਹੀ ਰੱਖਾਂਗੇ। ਆਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਤਿੰਨ ਕੁੰਡੇ ਆਪਾਂ ਸਿੰਪਲ ਬਣਾ ਲਏ। ਹੁਣ ਦੇਖੋ, ਇੱਥੇ ਆਪਾਂ ਕੁੰਡਾ ਘਟਾਉਣਾ ਹੈ, ਆਹ ਵਾਲਾ ਕੁੰਡਾ ਲਵਾਂਗੇ ਨਾਲ, ਦੋਵਾਂ ਦਾ ਇੱਕ ਕਰ ਦਿਆਂਗੇ। ਇਸ ਤਰ੍ਹਾਂ ਕਰਦੇ ਹੋਏ ਆਪਾਂ ਜਿਹੜੇ ਆਪਣੇ ਕੋਲੇ ਆ ਦੋ ਕੁੰਡੇ ਹੈਗੇ, ਇਹ ਵੀ ਆਪਾਂ ਆਹ ਛੱਡ ਕੇ ਇਸ ਤਰ੍ਹਾਂ ਘਟਾਉਣੇ ਆ। ਤੇ ਆਪਾਂ ਆਹ ਇੰਨਾ ਬਣਾ ਕੇ ਨਾ ਤੇ ਫਿਰ ਮਿਲਦੇ ਆ ਤੁਹਾਨੂੰ, ਨਹੀਂ ਤਾਂ ਵੀਡੀਓ ਬਹੁਤ ਲੰਬੀ ਹੋ ਜੂਗੀ। ਤੇ ਲਓ ਜੀ, ਆਪਾਂ ਜਿਹੜਾ ਆਹ ਵਿਚਾਲੇ ਇੰਨਾ ਬਣਾਉਣਾ ਸੀ ਬਣਾ ਲਿਆ। ਹੁਣ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ ਕਿਵੇਂ ਬਣਾਉਣਾ ਇਹ। ਤੇ ਆਪਣੀਆਂ ਦੇਖੋ ਜੀ ਗਲੀਆਂ ਹੋ ਗਈਆਂ ਹੈਗੀਆਂ, ਇੱਕ, ਦੋ, ਤਿੰਨ, ਚਾਰ, ਪੰਜ ਹੋ ਗਈਆਂ ਜੀ। ਪੰਜ ਗਲੀਆਂ ਬਣਾਉਣੀਆਂ ਆਪਾਂ ਤੇ ਪੰਜ ਕੁੰਡੇ ਆਪਾਂ ਜਿਹੜੇ ਇੱਧਰ ਸੀਗੇ ਉਹ ਘਟਾ ਤੇ ਤੇ ਆਪਣੇ ਵੱਧ ਗਏ। ਤੇ ਹੁਣ ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਆਹ ਕੁੰਡਾ ਹੁਣ ਆਪਾਂ ਸਿੱਧਾ ਬਣਾਵਾਂਗੇ ਜੀ। ਆਹ ਧਾਗਾ ਆਪਣੇ ਵੱਲ ਹੀ ਰੱਖਾਂਗੇ, ਕਿਉਂਕਿ ਹੁਣ ਆਪਾਂ ਆਹ ਜਿਹੜੇ ਕੁੰਡੇ ਆਹ ਵਾਲੇ ਆ, ਹੁਣ ਇਹ ਆਪਾਂ ਇੱਥੇ ਵਧਾਉਣੇ ਆ। ਆਹ ਕੁੰਡੇ ਜਿਹੜੇ ਹੁਣ ਆਪਾਂ ਇੱਥੇ ਵਧਾਉਣੇ ਆ ਜੀ। ਦੋ, ਤਿੰਨ। ਆਹ ਦੇਖੋ ਜੀ ਆਪਣਾ ਆਹ ਕੁੰਡਾ, ਇਹਨੂੰ ਆਪਾਂ ਇਸ ਤਰ੍ਹਾਂ ਉਲਟਾਵਾਂਗੇ ਤੇ ਇਹਦੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਹੁਣ ਆਪਾਂ ਇਹ ਇਸ ਤਰ੍ਹਾਂ ਘਟਾਉਣੇ ਆ। ਬਾਕੀ ਦੇ ਕੁੰਡੇ ਆਪਾਂ ਸਾਰੇ ਸਿੱਧੇ ਬਣਾਵਾਂਗੇ। ਹੁਣ ਪਹਿਲਾਂ ਆਪਾਂ ਉਲਟੇ ਉਲਟੇ ਬਣਾਉਂਦੇ ਸੀਗੇ, ਹੁਣ ਆਪਾਂ ਇਹ ਕੁੰਡੇ ਸਾਰੇ ਸਿੱਧੇ ਬਣਾਵਾਂਗੇ।
ਇੱਧਰ ਦੇਖੋ ਜੀ, ਫਿਰ ਆਪਾਂ ਆਹ ਵਾਲੇ ਦੋ ਕੁੰਡੇ ਆ ਜਿਹੜੇ, ਇਹਨਾਂ ਦੋਵਾਂ ਦਾ ਇੱਕ ਕਰਾਂਗੇ ਇੱਧਰ ਇਸ ਤਰ੍ਹਾਂ। ਇੱਕ, ਦੋ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਹੁਣ ਆਪਾਂ ਧਾਗਾ ਪਿੱਛੇ ਰੱਖਾਂਗੇ, ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ, ਲਾਸਟ ਵਾਲਾ ਕੁੰਡਾ ਸਿੱਧਾ ਬਣਾ ਦਿੰਦੇ ਹਾਂ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਆਪਾਂ ਫਿਰ ਤੋਂ ਸਿੱਧੇ ਪਾਸੇ ਆ ਗਏ, ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਪਾਂ ਇਹ ਦੋਨੇ ਕੁੰਡੇ ਉਲਟੇ ਬਣਾਵਾਂਗੇ। ਇੱਕ ਤਾਂ ਪਹਿਲਾਂ ਬਣਾਇਆ ਸੀ, ਇੱਕ ਜਿਹੜਾ ਆਪਾਂ ਵਧਾਇਆ ਸੀ, ਇਹ ਵੀ ਆਪਾਂ ਹੁਣ ਉਲਟਾ ਬਣਾ ਲਵਾਂਗੇ। ਧਾਗਾ ਆਪਣੇ ਵੱਲ ਰੱਖਾਂਗੇ, ਅਗਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਤਿੰਨ ਕੁੰਡੇ ਆਪਾਂ ਬਣਾ ਲਏ ਸਿੱਧੇ, ਚੌਥਾ ਕੁੰਡਾ ਇਹ ਜਿਹੜਾ ਇਸ ਤਰ੍ਹਾਂ ਲਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲਾਂਗੇ। ਇੱਥੇ ਆਪਾਂ ਦੋ ਕੁੰਡੇ ਲੈ ਲੈਣੇ ਆ। ਆਪਣੇ ਇੱਥੇ ਚਾਰ ਕੁੰਡੇ ਜੀ, ਇਹ ਚਾਰ ਕੁੰਡੇ ਰਹਿਣੇ ਚਾਹੀਦੇ ਆ। ਬਾਕੀ ਹੁਣ ਜਿਹੜੇ ਵਿੱਚ ਕੁੰਡੇ ਆਪਾਂ ਸਿੱਧੇ ਬਣਾ ਲੈਂਦੇ ਆ। ਇਹ ਕੁੰਡੇ ਆਪਣੇ ਉਨੇ ਹੀ ਆ ਜਿੰਨੇ ਆਪਣੇ ਡਿਜ਼ਾਈਨ ਦੇ ਹੈਗੇ, ਮੈਂ ਗਿਣੇ ਨਹੀਂ। ਤੇ ਹੁਣ ਲਓ ਜੀ, ਆਪਾਂ ਇੱਧਰੋਂ ਦੋਵਾਂ ਦਾ ਇੱਕ ਕਰਾਂਗੇ। ਆ ਪਹਿਲਾਂ ਆਪਾਂ ਘਟਾਇਆ ਸੀ, ਹੁਣ ਦੋਵਾਂ ਦਾ ਇੱਕ ਕਰਾਂਗੇ। ਇੱਕ, ਦੋ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ, ਧਾਗਾ ਪਿੱਛੇ, ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ। ਲਓ ਜੀ, ਆਪਾਂ ਫਿਰ ਤੋਂ ਸਿੱਧੇ ਪਾਸੇ ਆ ਗਏ। ਹੁਣ ਆਪਣੀ ਇਹ ਪੱਤੀ ਅੱਧੀ ਬਣੂਗੀ, ਜਿਹੜੀ ਆਪਣੇ ਆਹ ਵਾਲੀ ਪੂਰੀ ਬਣੀ ਸੀਗੀ ਇੱਥੇ ਆ, ਹੁਣ ਇੱਥੇ ਆਪਣੀ ਅੱਧੀ ਪੱਤੀ ਬਣਦੀ ਹੈ। ਧਾਗਾ ਆਪਣੇ ਵੱਲ ਹੀ ਰੱਖਾਂਗੇ। ਤਿੰਨ ਕੁੰਡੇ ਪਹਿਲਾਂ ਆਪਾਂ ਇਕੱਲੇ ਇਕੱਲੇ ਬਣਾ ਲਾਂਗੇ, ਫਿਰ ਆਪਾਂ ਦੋਵਾਂ ਦਾ ਇੱਕ ਕਰਾਂਗੇ। ਬਾਕੀ ਦੇ ਕੁੰਡੇ ਆਪਾਂ ਸਿੱਧੇ ਬਣਾ ਲੈਂਦੇ ਹਾਂ। ਫਿਰ ਦੋਵਾਂ ਦਾ ਇੱਕ ਕਰਾਂਗੇ। ਇੱਕ, ਦੋ, ਤਿੰਨ ਕੁੰਡੇ ਸਿੱਧੇ, ਧਾਗਾ ਪਿੱਛੇ ਰੱਖਾਂਗੇ, ਤਿੰਨ ਕੁੰਡੇ ਆਪਾਂ ਹੁਣ ਉਲਟੇ ਬਣਾਵਾਂਗੇ। ਹੁਣ ਆਪਾਂ ਅੱਗੇ ਤੁਹਾਨੂੰ ਇੱਥੋਂ ਤੱਕ ਇੱਕ ਕੁੰਡਾ ਰਹਿ ਜਾਊਗਾ, ਉਦੋਂ ਤੱਕ ਆਪਾਂ ਤੁਹਾਨੂੰ ਬਣਾ ਕੇ ਫੇਰ ਦਿਖਾਉਂਦੇ ਹਾਂ ਜੀ। ਤੇ ਲਓ ਜੀ, ਆਪਣਾ ਇੱਕ ਡਿਜ਼ਾਈਨ ਦੇਖੋ ਬਣ ਗਿਆ। ਤੇ ਇਹਦੇ ਆਪਾਂ ਤੁਹਾਨੂੰ ਕੁੰਡੇ ਦੱਸ ਦਿੰਦੇ ਹਾਂ ਕਿੰਨੇ ਆ। ਆਹ ਵਾਲਾ ਇੱਕ ਕੁੰਡਾ ਆ ਆਪਣਾ ਛੱਡ ਕੇ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ ਤੇ ਇੱਕ ਇੱਕੀ ਕੁੰਡੇ ਆ ਜੀ।
ਇੱਕੀ ਕੁੰਡਿਆਂ ਦਾ ਡਿਜ਼ਾਈਨ ਅਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤੇ ਹੁਣ ਦੇਖੋ ਜੀ, ਆਪਾਂ ਇੱਕ ਵਾਰ ਤੁਹਾਨੂੰ ਹੋਰ ਦੱਸ ਦਿੰਨੇ ਆ ਇਹ ਅੱਗੇ ਕਿਵੇਂ ਸਟਾਰਟ ਹੋਊਗਾ। ਆਪਾਂ ਇਹ ਇੱਕ ਹੀ ਟਿੱਕੀ ਬਣਾਈ ਹੈ ਜੀ। ਹੁਣ ਆਪਾਂ ਇੱਥੇ ਆਪਣੇ ਬਣਾ ਲਵਾਂਗੇ ਜੀ ਦੋ, ਤਿੰਨ, ਚਾਰ, ਪੰਜ ਕੁੰਡੇ ਬਣਾ ਲਏ ਜੀ ਆਪਾਂ। ਹੁਣ ਆਪਾਂ ਇੱਥੋਂ ਇਹਨਾਂ ਨੂੰ ਘਟਾਉਣਾ, ਆਹ ਕੁੰਡਾ ਲੈਣਾ, ਦੋਵਾਂ ਦਾ ਇੱਕ ਕਰਾਂਗੇ, ਇੱਕ, ਦੋ, ਤਿੰਨ। ਤੇ ਆਪਣੇ ਕੋਲ ਜਿਹੜਾ ਵਿਚਾਲੇ ਇੱਕ ਕੁੰਡਾ ਬਚਿਆ, ਇਹਦੇ ਤੇ ਆਪਾਂ ਹੁਣ ਕੁੰਡੇ ਵਧਾਵਾਂਗੇ। ਧਾਗਾ ਪਿੱਛੇ ਰੱਖਾਂਗੇ, ਇਹਨੂੰ ਆਪਾਂ ਉਲਟਾ ਬਣਾ ਲਵਾਂਗੇ, ਫਿਰ ਧਾਗਾ ਪਿੱਛੇ ਰੱਖਾਂਗੇ ਤਾਂ ਅਗਲੇ ਚਾਰ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਪਹਿਲਾਂ ਆਪਾਂ ਤਿੰਨ ਬਣਾਵਾਂਗੇ, ਫਿਰ ਆਪਾਂ ਇੱਥੇ ਕੁੰਡਾ ਘਟਾਉਣਾ ਹੈ। ਆਪਣੇ ਆਹ ਵਾਲੇ ਚਾਰ ਕੁੰਡੇ ਹੋ ਗਏ, ਅਗਲੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ। ਇਹ ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀਗੀ, ਸਟਾਰਟ ਕੀਤਾ ਸੀ ਡਿਜ਼ਾਈਨ, ਉਹ ਵਾਲੇ। ਚਲੋ ਜੀ, ਆਪਾਂ ਥੋੜ੍ਹਾ ਜਿਹਾ ਤੁਹਾਨੂੰ ਜ਼ਿਆਦਾ ਬਣਿਆ ਹੋਇਆ ਦਿਖਾਉਂਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਬਣਿਆ ਇਹ ਡਿਜ਼ਾਈਨ, ਅੱਗੇ ਤੋਂ ਅੱਗੇ ਸਟਾਰਟ ਹੁੰਦਾ ਜਾਂਦਾ। ਆਪਾਂ ਥੋੜ੍ਹਾ ਜ਼ਿਆਦਾ ਹੀ ਬਣਾਇਆ ਸੀ ਇਸ ਤਰ੍ਹਾਂ, ਤੇ ਅੱਧਾ ਡਿਜ਼ਾਈਨ ਜਿਹੜਾ ਬਣਦਾ ਉਹ ਇਸ ਤਰ੍ਹਾਂ ਆਪਣੇ ਲਾਸਟ ਤੇ ਬਣ ਜਾਂਦਾ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਜੀ। ਆਪਣਾ ਦੱਸਣ ਦਾ ਤਰੀਕਾ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਵੀ ਦੱਸ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ ਜੀ। ਡਿਜ਼ਾਈਨ ਤਾਂ ਬਹੁਤ ਸੋਹਣਾ ਜੀ, ਦੇਖੋ ਬਹੁਤ ਪਿਆਰਾ ਲੱਗਦਾ ਤੇ ਜਲਦੀ ਵੀ ਬਹੁਤ ਬਣਦਾ ਜੀ, ਕੁਛ ਵੀ ਟਾਈਮ ਨਹੀਂ ਲੱਗਦਾ। ਤੇ ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਦਾ। ਤੇ ਜ਼ਰੂਰ ਟਰਾਈ ਕਰਿਓ ਜੀ, ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿੱਪ ਨਾ ਕਰਿਓ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ subscribe, ਤੇ ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।